ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ। ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਪੂ ਨਾਲ ਗੱਲਬਾਤ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ।
ਹਾਂਜੀ, ਕਰਮ ਸਿੰਘ ਨਾਂ ਜੀ, ਪਿੰਡ ਗੁਰੂ ਸਾਰਾ ਤੇ ਸਨ ਫਾਤਮਾ ਸਿੰਘ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੂੰ ਜ਼ਿਲ੍ਹਾ ਬਠਿੰਡਾ ਪੈਂਦਾ ਜੀ, ਤਹਿਸੀਲ ਫੂਲ ਪੈਂਦੀ ਆ ਜੀ, ਡਾਕਖਾਨਾ ਭਗਤਾ ਪੈਂਦਾ ਜੀ।
ਠੀਕ ਹੈ ਜੀ। ਓਕੇ ਜੀ, ਨੇੜੇ ਭਗਤਾ ਸ਼ਹਿਰ ਵੀ ਰਹਿ ਜਾਂਦਾ।
ਹਾਂ, ਨੇੜੇ ਭਗਤਾ ਸ਼ਹਿਰ ਜਲਾਲ ਆ ਗਿਆ ਜੀ, ਆਖਲਗਾ ਹਮੀਰਗੜ੍ਹ ਆ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ।
ਪਚਾਨਵੇਂ ਨੌ ਸੌ ਤੇਈ ਜ਼ੀਰੋ ਸੰਤਾਲੀ ਅਠਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਇਹ ਮੱਝ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਚੌਥਾ ਸੂਆ ਸੂੰਦੀ ਆ ਜੀ।
ਕਿੰਨੇ ਦਿਨ ਲਊ?
ਇਹ ਦਿਨ ਤਾਂ ਅੱਠ ਕੁ ਰਹਿੰਦੇ ਆ ਜੀ ਪੂਰੇ ਹੋਣ ਚ।
ਓਕੇ,
ਅੱਠ ਕੁ ਦਿਨ ਰਹਿ ਗਏ ਪੂਰੇ ਹੋਣ ਚ, ਜਾਣੇ ਪੰਜ ਸੱਤ ਦਿਨ ਉੱਤੇ ਵੀ ਲੈ ਸਕਦੀ ਆ, ਦੋ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ, ਇੰਨੇ ਦਿਨ ਤਾਂ ਲਊਗੀ ਜਾਣੀ ਹਜੇ।
ਠੀਕ ਆ, ਸਹੀ ਆ।
ਹਾਂਜੀ,
ਹੂੰ, ਕਿੰਨਾ ਕੁ ਰਿਕਾਰਡ ਆ ਦੁੱਧ ਦਾ?
ਦੁੱਧ ਜੀ ਅਸੀਂ ਤਾਂ ਸੋਲਾਂ ਕਿਲੋ ਦੁੱਧ ਚੋਇਆ ਜੀ, ਉਹ ਜੇ ਸੇਵਾ ਵਾਲੇ ਬੰਦੇ ਕੋਲ ਜਾ ਵੜੀ ਦੁੱਧ ਵੱਧ ਵੀ ਦੇ ਸਕਦੀ ਆ ਜੀ।
ਓਕੇ,
ਅਸੀਂ ਕੋਈ ਸਪੈਸ਼ਲ ਫੀਡ ਨਹੀਂ ਲਿਆ ਕੇ ਬਣਾ ਕੇ ਪਾਉਂਦੇ, ਅਸੀਂ ਦਾਣਾ ਬਣਾ ਕੇ ਲਿਆਉਣੇ ਆ ਆਪਦਾ ਆਪਾਂ ਇੱਕੋ ਜਿਹੀ, ਤੇ ਉਹੀ ਸਾਰਿਆਂ ਨੂੰ ਪਾਈ ਜਾਂਦੇ ਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਸਿੰਗ ਸੁੰਗ ਬਹੁਤ ਚੰਗਾ, ਕੱਦ ਠੀਕ ਆ ਬਈ, ਤੇ ਪਲੀ ਵੀ ਫੁੱਲ ਆ, ਲੰਮੀ ਲੰਮੀ ਫੁੱਲ ਆ, ਪਲੀ ਵੀ ਫੁੱਲ ਆ, ਗਾੜੀ ਗੂੜੀ ਕਰਮ ਵਾਲੀ ਦੀ ਪੂਰੀ ਚੰਗੀ ਆ। ਮੂਹਰੋਂ ਗਾੜੀ ਗੂੜੀ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਬਾਈ ਕਿਵੇਂ ਸੀ ਬਾਪੂ ਇਹਦੀ?
ਚਵਾਈ ਬਹੁਤ ਠੀਕ ਆ ਜੀ।
ਠੀਕ ਆ।
ਹਾਂ, ਇੱਕੋ ਜਿਹਾ ਦੁੱਧ ਆ ਚਾਰੇ ਥਣਾਂ ਚ।
ਹੂੰ, ਠੀਕ ਆ।
ਹਾਂਜੀ, ਘਰੇ ਹੀ ਚੋਈ ਵੀ, ਆਪਣੀ ਕੋਈ ਲਿਆਂਦੀ ਵੀ ਨਹੀਂ ਹੈ, ਬਹੁਤ ਸੀਲ ਆ ਜੀ।
ਓਕੇ, ਤੇ ਘਰੇ ਰੱਖਣ ਵਾਲੀ ਮੱਝ ਆ ਹਨਾ?
ਹਾਂਜੀ ਹਾਂਜੀ, ਘਰੇ ਰੱਖਣ ਵਾਲੀ।
ਹੂੰ, ਬਾਪੂ ਦੀ ਬਈ ਘਰੇ ਰੱਖੀ ਵੀ ਆ। ਬਾਪੂ ਕਹਿੰਦਾ ਇੱਕ ਨੰਬਰ ਮੱਝ ਆ ਬਈ, ਕਿਸੇ ਪਾਸੇ ਕੋਈ ਘਾਟ ਨਹੀਂ। ਤੇ ਪੁੜਾ ਪੜਾ ਦੇਖੋ ਕਰਮ ਵਾਲੀ ਦਾ, ਲੇਵਾ ਦੇਖੋ, ਕੱਚੀ ਆ। ਬਾਪੂ ਕਹਿੰਦਾ ਅੱਠ ਦਿਨ ਲੈ ਜੂ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕੱਚੀ ਆ ਹਜੇ ਅੱਠ ਦਿਨ ਦੀ। ਹਾਂਜੀ, ਕੱਚੀ ਆ ਜੀ।
ਸਾਰੀਆਂ ਆਹ ਬਲ ਢਿੱਲਾਂ ਕੱਢ ਕੇ ਪੂਰਾ ਐ ਪੰਡ ਵਾਲਾ ਲੇਵਾ ਬਣਾ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ। ਜਿਹੜੇ ਹਿਸਾਬ ਨਾਲ ਤਿਆਰੀ ਆ ਬਹੁਤ ਚੰਗੀ ਆ। ਤਾਂ ਮੱਝ ਲਈ ਅੱਠ ਦਿਨ ਮੰਨ ਕੇ ਚੱਲ, ਲੇਵਾ ਬਹੁਤ ਸੋਹਣਾ ਤਿਆਰ ਕਰੋ।
ਹਾਂ, ਬਹੁਤ ਹੁੰਦਾ ਜੀ। ਹਾਂਜੀ, ਮੌਕੇ ਤੇ ਤਿਆਰ ਹੋ ਜਾਣੀ ਹੈ ਜੀ।
ਇਹ ਮੌਕੇ ਤੇ ਤਿਆਰ ਕਰਦੀਆਂ ਹੁੰਦੀਆਂ ਨਾ। ਹਾਂ, ਮਾੜੀ ਖੋਲ ਦੋ, ਤੋੜ ਦੋ।
ਹਾਂਜੀ,
ਮੁੱਲ ਕੀ ਆ ਬਾਪੂ ਜਾਇਜ਼ ਜਿਹਾ?
ਜੈ ਜਾ ਬਸ ਹਾਂ ਤੇ ਨਾ ਹੀ ਇੱਕ ਸੱਠ ਦੀ ਆਪਾਂ ਦੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ
ਮੁੱਲ ਕਰਾਉਣਾ ਬਾਪੂ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਇੱਕ ਲੱਖ ਸੱਠ ਹਜ਼ਾਰ ਦੀ ਮੱਝ ਆ, ਦੇ ਦਿਆਂਗੇ ਬਾਈ।
ਹਾਂਜੀ,
ਫਲੀ ਵੀ ਚੰਗੀ ਆ, ਕੱਦ ਚੰਗਾ, ਉੱਤੋਂ ਚੌੜੀ ਚੂੜੀ ਬਹੁਤ ਆ ਕਰਮ ਵਾਲੀ, ਤੇ ਥਣ ਬਹੁਤ ਚੰਗਾ ਲੱਗਿਆ ਕਰਮ ਵਾਲੀ।
ਧੰਨਵਾਦ।
ਬਾਕੀ ਘਰੂ ਮੱਝ ਆ, ਕੋਈ ਬਾਪੂ ਦਾ ਵਪਾਰ ਦਾ ਕੰਮ ਨਹੀਂ। ਠੰਡੀ ਸੀਲ ਸਾਊ ਬਾਪੂ ਕਹਿੰਦਾ ਫੁੱਲ ਆ। ਕਿਆ ਬਾਤ। ਲੈ, ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਬਈ। ਕਿਆ ਬਾਤ। ਮੁੱਲ ਵੀ ਬਾਪੂ ਨੇ ਜਾਇਜ਼ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਖਿੱਚ ਕੇ ਜੇ ਮੁੱਲ ਰੱਖਿਆ। ਤੋਰੇ ਦੀ ਵੀ ਇੱਕ ਨੰਬਰ ਆ, ਪੂਰੀ ਸਾਫ ਆ ਤੋਰਾ। ਮੋੜ ਲਿਆ ਬਾਪੂ।
ਉਹ ਪਸ਼ੂ ਬਾਹਲੇ ਆ, ਆਪ ਤੋਂ ਸਾਂਭਦੇ ਨਹੀਂ ਗੇ ਹੁਣ।
ਹੂੰ। ਪਸ਼ੂਆਂ ਦੀ ਗਿਣਤੀ ਥੋੜੀ ਜਿਹੀ ਬਾਪੂ ਕੋਲੇ ਜ਼ਿਆਦੇ ਆ, ਬਾਪੂ ਕਹਿੰਦਾ ਫਿਰ ਸੰਭਾਈ ਦਾ ਔਖਾ ਹੋ ਜਾਂਦਾ, ਤਾਂ ਹੀ ਬਾਪੂ ਨੇ ਇੱਕ ਦੋ ਪਸ਼ੂ ਵਿੱਚੋਂ ਸੇਲ ਕੀਤੇ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।